ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ ਇੱਕ ਭਾਲੂ ਵੀ ਕਦੇ ਫੌਜੀ ਬਣ ਸਕਦਾ ਹੈ? ਇਹ ਕੋਈ ਕਲਪਿਤ ਨਹੀਂ ਬਲਕਿ ਸੱਚੀ ਕਹਾਣੀ ਹੈ ਜੋ ਇਤਿਹਾਸ ਵਿੱਚ ਸਿਰਫ ਇੱਕ ਵਾਰੀ ਵਾਪਰੀ ਹੈ। ਇਹ ਇੱਕ ਭਾਲੂ ਸੀ ਜੋ ਦੂਜੇ ਵਿਸ਼ਵ ਯੁੱਧ ਵਿੱਚ ਫੌਜ ਲਈ ਗੋਲੇ ਚੁੱਕਦਾ ਸੀ। ਕੀ ਗੱਲ ਹੈਰਾਨੀ ਹੋ ਰਹੀ ਹੈ ਕਿ ਇਹ ਕਿਵੇਂ ਹੋ ਸਕਦਾ ਹੈ? ਆਓ ਫਿਰ ਜਾਣਦੇ ਹਾਂ ਕਿ ਇਹ ਕਿਵੇਂ ਸੰਭਵ ਹੋਇਆ। ਇਸ ਫੌਜੀ ਦਾ ਨਾਮ ਸੀ ਵੋਇਟੈਕ। ਇਹ ਇੱਕ ਭਾਲੂ ਸੀ ਜੋ ਸੈਨਾ ਵਿੱਚ ਭਰਤੀ ਹੋਇਆ। ਸਾਲ ਉੱਨੀ ਸੌ ਬਿਆਲੀ ਵਿੱਚ ਦੂਸਰਾ ਵਿਸ਼ਵ ਯੁੱਧ ਚੱਲ ਰਿਹਾ ਸੀ। ਪੋਲੈਂਡ ਦੀ ਸੈਨਾ ਨੂੰ ਮੱਧ ਪੂਰਬ ਦੇ ਇੱਕ ਮੁਲਕ ਈਰਾਨ ਵਿੱਚ ਇੱਕ ਛੋਟਾ ਜਿਹਾ ਭਾਲੂ ਦਾ ਬੱਚਾ ਮਿਲਿਆ। ਉਹ ਭਾਲੂ ਬਹੁਤ ਛੋਟਾ ਸੀ ਅਤੇ ਇਸ ਨੂੰ ਇੱਕ ਇਤਾਲਵੀ ਪਰਿਵਾਰ ਵੱਲੋਂ ਛੱਡ ਦਿੱਤਾ ਗਿਆ ਸੀ। ਪੋਲਿਸ਼ ਸੈਨਿਕਾਂ ਨੇ ਉਸ ਭਾਲੂ ਨੂੰ ਪਾਲ ਲਿਆ ਤੇ ਉਸ ਦਾ ਨਾਮ ਰੱਖਿਆ ਵੋਇਟੈਕ। ਉਹ ਭਾਲੂ ਸੈਨਿਕਾਂ ਦੇ ਵਿਚਕਾਰ ਹੀ ਪਲਿਆ ਤੇ ਵੱਡਾ ਹੋਇਆ। ਉਹ ਸੈਨਿਕਾਂ ਦੇ ਨਾਲ ਸਿਗਰਟ ਪੀਂਦਾ, ਬੀਅਰ ਪੀਂਦਾ, ਖੇਡਦਾ ਅਤੇ ਨਕਲੀ ਲੜਾਈਆਂ ਵੀ ਕਰਦਾ ਸੀ। ਅਸਲੀ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਜਦੋਂ ਇਸ ਸੈਨਾ ਨੂੰ ਇਟਲੀ ਭੇਜਿਆ ਗਿਆ ਤਾਂ ਕਾਨੂੰਨੀ ਤੌਰ 'ਤੇ ਜਾਨਵਰ ਨਾਲ ਲੈ ਕੇ ਜਾਣ ਦੀ ਮਨਾਹੀ ਸੀ, ਪਰ ਸੈਨਿਕ ਉਸ ਨੂੰ ਬਹੁਤ ਪਿਆਰ ਕਰਦੇ ਸਨ, ਤਾਂ ਮਜਬੂਰੀ ਵਸ ਸੈਨਿਕਾਂ ਨੇ ਵੋਇਟੈਕ ਨੂੰ ਅਸਲੀ ਸੈਨਿਕ ਵਾਂਗ ਹੀ ਫੌਜ ਵਿੱਚ ਭਰਤੀ ਕਰ ਲਿਆ। ਉਸ ਨੂੰ ਯੂਨੀਫਾਰਮ ਦਿੱਤੀ ਗਈ, ਰੈਂਕ ਦਿੱਤਾ ਗਿਆ ਤੇ ਪੇਪਰਾਂ ਵਿੱਚ ਉਸ ਦਾ ਨਾਮ ਇੱਕ ਸੈਨਿਕ ਵਾਂਗ ਹੀ ਦਰਜ ਕੀਤਾ ਗਿਆ। ਵੋਇਟੈਕ ਨੇ ਲੜਾਈ ਵਿੱਚ ਕੀ ਕੀਤਾ? ਇਟਲੀ ਦੀ BattleOfMonteCassino ਦੌਰਾਨ ਵੋਇਟੈਕ ਨੇ ਗੋਲੀਆਂ ਵਾਲੀਆਂ ਡੱਬੀਆਂ ਨੂੰ ਚੁੱਕ-ਚੁੱਕ ਕੇ ਟਰੱਕਾਂ ਵਿੱਚ ਰੱਖਿਆ ਅਤੇ ਫੌਜੀਆਂ ਦੇ ਇਸ਼ਾਰਿਆਂ ਦੇ ਅਨੁਸਾਰ ਲੁਕ-ਲੁਕ ਕੇ ਉਹਨਾਂ ਦੀ ਜ਼ਰੂਰਤ ਦਾ ਸਮਾਨ ਉਹਨਾਂ ਤੱਕ ਪਹੁੰਚਦਾ ਕਰਦਾ ਰਿਹਾ ਜਿਹੜੇ ਮੋਰਚਿਆਂ ਉੱਪਰ ਡਟੇ ਬੈਠੇ ਸਨ। ਉਹ ਸੱਚਮੁੱਚ ਹੀ ਇੱਕ ਫੌਜੀ ਵਾਂਗ ਕੰਮ ਕਰ ਰਿਹਾ ਸੀ। ਸੈਨਾ ਵਿੱਚ ਉਸ ਦੀ ਇੰਨੀ ਜ਼ਿਆਦਾ ਇੱਜ਼ਤ ਸੀ ਕਿ ਬਾਅਦ ਵਿੱਚ ਇੱਕ ਚਿੰਨ੍ਹ ਦੇ ਤੌਰ 'ਤੇ ਉਸ ਦਾ ਸਟੈਚੂ ਬਣਾਇਆ ਗਿਆ, ਜਿਸ ਵਿੱਚ ਇੱਕ ਭਾਲੂ ਆਪਣੇ ਇੱਕ ਹੱਥ ਨਾਲ ਗੋਲਾ ਚੁੱਕ ਰਿਹਾ ਸੀ। ਫਿਰ ਇਹੀ ਸਟੈਚੂ ਉਹਨਾਂ ਦੇ ਯੂਨਿਟ ਦੀ ਪਹਿਚਾਣ ਬਣ ਗਿਆ। ਯੁੱਧ ਖਤਮ ਹੋਣ ਤੋਂ ਬਾਅਦ ਇਸ ਭਾਲੂ ਦਾ ਕੀ ਹੋਇਆ? ਜੰਗ ਤੋਂ ਬਾਅਦ ਜਦੋਂ ਪੋਲੈਂਡੀ ਸੈਨਾ ਨੂੰ ਭੰਗ ਕਰ ਦਿੱਤਾ ਗਿਆ, ਫਿਰ ਵੋਇਟੈਕ ਨੂੰ ਸਕਾਟਲੈਂਡ ਦੇ ਇੱਕ ਚਿੜੀਆਘਰ ਵਿੱਚ ਭੇਜ ਦਿੱਤਾ ਗਿਆ। ਉੱਥੇ ਉਹ ਲੋਕਾਂ ਦੀ ਪਹਿਲੀ ਪਸੰਦ ਬਣ ਗਿਆ। ਬੱਚੇ, ਸੈਲਾਨੀ ਅਤੇ ਪੁਰਾਣੇ ਫੌਜੀ ਉਸ ਨੂੰ ਮਿਲਣ ਆਉਂਦੇ ਸਨ। ਪਰ ਜੰਗ ਤੋਂ ਬਾਅਦ ਉਸ ਦੀ ਜ਼ਿੰਦਗੀ ਥੋੜ੍ਹੀ ਉਦਾਸ ਹੋ ਗਈ ਸੀ। ਉਸਨੇ ਜੰਗ ਦੇ ਦੋਸਤ ਗੁਆ ਲਏ। ਉਹ ਖੁੱਲ੍ਹੇ ਮੈਦਾਨਾਂ ਦੀ ਆਜ਼ਾਦੀ ਨੂੰ ਤਰਸਦਾ ਸੀ। ਦਸ ਦਸੰਬਰ ਉੱਨੀ ਸੌ ਤਰੇਹਠ ਨੂੰ ਦਿਲ ਦੀ ਬਿਮਾਰੀ ਕਾਰਨ ਵੋਇਟੈਕ ਦੀ ਮੌਤ ਹੋ ਗਈ। ਵੋਇਟੈਕ ਦੀ ਯਾਦ ਵਿੱਚ ਐਡਨਬਰਗ ਅਤੇ ਪੋਲੈਂਡ ਵਿੱਚ ਉਸ ਦੇ ਬੁੱਤ ਬਣਾਏ ਗਏ।
ਉਸ ਦੀ ਯਾਦ ਨੂੰ ਮਨਾਉਣ ਲਈ ਕਈ ਕਿਤਾਬਾਂ, ਡਾਕੂਮੈਂਟਰੀਜ਼ ਅਤੇ ਮੂਵੀਆਂ ਵੀ ਬਣ ਚੁੱਕੀਆਂ ਹਨ। ਇਹ ਸੀ ਕਹਾਣੀ ਇੱਕ ਭਾਲੂ ਦੀ, ਜੋ ਫੌਜ ਵਿੱਚ ਸਿਰਫ ਇੱਕ ਫੌਜੀ ਵਾਂਗ ਹੀ ਨਹੀਂ ਰਿਹਾ, ਬਲਕਿ ਉਸਨੇ ਯੁੱਧ ਵਿੱਚ ਵੀ ਹਿੱਸਾ ਲਿਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਜੇਕਰ ਤੁਸੀਂ ਪਹਿਲੀ ਵਾਰ ਇਸ ਪੇਜ ਤੇ ਆਏ ਹੋ ਤਾਂ ਸਾਡੇ FacebookPageDimpleMaur ਨੂੰ ਫੋਲੋ ਜ਼ਰੂਰ ਕਰਨਾ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪੇਜ ਤੇ ਇਸ ਤਰ੍ਹਾਂ ਦੀਆਂ ਹੀ ਪਰਿਵਾਰਕ ਅਤੇ ਗਿਆਨਵਰਧਕ ਵੀਡੀਓ ਹੀ ਅਪਲੋਡ ਕਰੀਏ, ਜਿਸ ਨੂੰ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਿਆ ਜਾ ਸਕੇ ਅਤੇ ਕੁਝ ਨਵਾਂ ਸਿੱਖਿਆ ਜਾ ਸਕੇ। ਧੰਨਵਾਦ ਜੀ।